ਗੁਰਲਾਲ 16 ਦੀ ਧਰਤੀ ਦਾ।
ਵੱਡਿਆਂ ਮੱਲਾਂ ਦੀ ਟੱਕਰ ਇੱਥੇ ਰੱਖ, ਵਾਹ ਵੀ 16 ਵਾਲੇ ਐ। ਮੁਕਾਬਲਾ ਦੇਖਾਂਗੇ। ਆਹ ਜੋਗੇ ਵਾਲੀਆ, ਜੋਗੇ ਵਾਲੀਆ, ਕਾਹਲੋਂ ਸਾਹਿਬ ਦਾ ਚੰਡਿਆ ਖਿਡਾਰੀ ਹੈ ਕਿ ਕੋਚਾਂ ਵਿੱਚੋਂ ਕੋਚ। ਪਰ ਇੱਧਰ ਮਾਂ ਖੇਡ ਕਬੱਡੀ ਦੀ ਗੱਲ ਕਰੀਏ, ਦੁਨੀਆ ਦੇ ਨਾਮਵਰ ਖਿਡਾਰੀ ਖੇਡ ਰਿਹਾ ਹੈ। 16 ਵਾਲੇ ਗੁਰਲਾਲ ਨੂੰ ਕੌਣ ਕੌਣ ਪਿਆਰ ਕਰਦਾ, ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ। ਵੱਡਾ ਮੱਲ ਵਧ ਚੁੱਕਿਆ ਹੈ, ਚੋਹਲਾ ਸਾਹਿਬ ਦੀ ਟੀਮ ਦੀ ਰੀੜ੍ਹ ਦੀ ਹੱਡੀ ਬਣ ਕੇ ਖੇਡਦਾ ਹੈ। ਇਧਰਲੀ ਸਾਈਡ ਦੇਖਾਂਗੇ, ਪੁਆਇੰਟ ਜਿਹੜਾ 16 ਦਾ ਗੁਰਲਾਲ ਆਪਣੀ ਟੀਮ ਦੇ ਖਾਤੇ ਜੋੜ ਚੁੱਕਿਆ ਹੈ। ਇੱਕ ਗੁਰਲਾਲ ਨੇ ਸਿਰੇ ਦਾ ਨੰਬਰ ਜੋੜਿਆ ਹੈ, ਇੱਕ ਗੁਰਲਾਲ ਕਬੱਡੀ ਪਾਉਣ ਦੇ ਲਈ ਵਧ ਚੁੱਕਿਆ ਹੈ, ਇੱਕ ਉਹ ਗੁਰਲਾਲ ਹੈ ਜਿਹਦਾ ਕਹਿੰਦੇ ਗੀਤਾਂ ਦੇ ਵਿੱਚ ਨਾਮ ਚੱਲਿਆ ਹੈ, ਜਿਹੜਾ ਸਿਆਸਤ ਦੀ ਦੁਨੀਆ ਦਾ ਵੱਡਾ ਨਾਮ ਬਣ ਗਿਆ ਹੈ। ਉਹ ਕਹਿੰਦੇ ਘਨੌਰ ਵਾਲੇ ਗੁਰਲਾਲ ਦੀਆਂ ਗੱਲਾਂ ਹੈ। ਆ ਖਡੂਰ ਸਾਹਿਬ ਦੀ ਇਤਿਹਾਸਕ ਧਰਤੀ ਤੋਂ ਆਇਆ ਹੈ, ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ ਤੇ ਮੁਕਾਬਲਾ ਦੇਖਾਂਗੇ। ਆ ਜੋਗੇ ਵਾਲੀਆ, ਜੋਗੇ ਵਾਲੀਆ, ਕਾਹਲੋਂ ਸਾਹਿਬ ਦਾ ਚੰਡਿਆ ਖਿਡਾਰੀ ਹੈ ਕਿ ਕੋਚਾਂ ਵਿੱਚੋਂ ਕੋਚ ਜੱਟ ਜੋਗੇਵਾਲ ਦਾ, ਜਿਹੜਾ ਉੱਡਣੇ ਸਪੇਰੇ ਦੁੱਧ ਪਾ ਕੇ ਪਾਲਦਾ, ਕੋਚਾਂ ਵਿੱਚੋਂ ਕੋਚ ਜੱਟ ਜੋਗੇਵਾਲ ਦਾ। ਇਧਰਲੀ ਸਾਈਡ ਨੈਲਾ ਬਘਿਆੜ ਜੋਗੇ ਵਾਲੀਆ ਕਮਾਲ ਕਰ ਗਏ।
ਕਿਉਂਕਿ ਜਦੋਂ ਆਪਾਂ ਗਊਆਂ ਚਾਰਦੇ ਆਂ ਨਾ, ਤੇ ਜਦੋਂ ਆਪਾਂ ਨਿੱਕੇ ਹੁੰਦੇ ਡੰਗਰ ਸਾਰੇ ਚਾਰਦੇ ਰਹੇ ਆਂ, ਜਦੋਂ ਡੰਗਰ ਚਾਰਦੇ ਆਂ, ਫਿਰ ਝਾੜੀਆਂ ਦੇ ਵਿੱਚ ਪੈਰ ਵੱਜਦੇ ਆ, ਜ਼ਖਮ ਹੋ ਜਾਂਦੇ ਆ, ਜ਼ਖਮ ਹੋ ਜਾਂਦੇ ਆ ਤੇ ਫਿਰ ਉੱਥੇ ਕੀੜੇ ਪੈ ਗਏ ਸੀਗੇ। ਮਹਾਂਪੁਰਸ਼ ਕਹਿੰਦੇ ਸੀ ਵੀ ਇਹ ਇਹਨਾਂ ਦੀ ਖੁਰਾਕ ਹੈ, ਇਹਨਾਂ ਨੂੰ ਮਾਰਨਾ ਨਹੀਂ। ਦੇਖ ਲਓ ਵੀ ਉਹ ਕਿੱਡੀ ਕੁ ਵੱਡੀ ਰੂਹ ਸੀ ਬਾਬਾ ਪਾਲਾ ਸਿੰਘ ਜੀ ਗਊਆਂ ਵਾਲੇ, ਉਹ ਕਹਿੰਦੇ ਉੱਚੀ ਤੇ ਸੁੱਚੀ ਸ਼ਖਸੀਅਤ ਦੇ ਮਾਲਕ।
ਲਓ ਇਧਰਲੀ ਸਾਈਡ ਬੰਦਗੀ ਵੱਡੀ, ਪਰ ਸਾਹਮਣੇ ਵਾਹ ਵਾਹ, ਆ ਜੱਫਾ ਚੋਟੀ ਦਾ ਹੋਵੇਗਾ ਕਿ ਨਹੀਂ, ਗੱਲ ਸਮੇਂ ਦੀ। ਏ ਬੱਲੇ ਬੱਲੇ, ਕਿਆ ਬਾਤ ਹੈ। ਮਾਲ ਚੱਕੀਆ ਡੱਕਿਆ ਗਿਆ ਹੈ, ਮਾਲ ਚੱਕੀਆ ਡੱਕਿਆ ਗਿਆ। ਮਨਸੂਰ ਦੇਵੇ ਵਾਲਾ ਤੇਜ਼ੀ ਕਮਾਲ ਕਰ ਗਿਆ ਹੈ। ਇੱਕ ਵਾਰ ਤਾੜੀਆਂ ਮਾਰ ਦਿਓ, ਜੱਫਾ ਚੋਟੀ ਦਾ ਲੱਗਿਆ।
ਗੁਰਲਾਲ 16 ਵਾਲਾ ਖੇਡ ਮੈਦਾਨ ਦੇ ਵਿੱਚ ਕਬੱਡੀ ਕਬੱਡੀ ਕਰਦਾ ਮੇਰੇ ਪੰਜਾਬੀ ਵੀਰਿਓ। ਇਹਨੇ ਕਹਿੰਦੇ ਸਕਾਰਪੀਓ ਮਾਨ ਸਨਮਾਨ ਦੇ ਵਿੱਚ ਉਹ ਹਾਸਲ ਕੀਤੀ ਹੈ।
ਜਿਹੜੇ ਮੇਲੇ ਮਨਾਏ ਜਾਂਦੇ ਆ, ਇਧਰਲੀ ਸਾਈਡ 16 ਦਾ ਗੁਰਲਾਲ ਕਬੱਡੀ ਪਾ ਰਿਹਾ ਹੈ।
ਲਓ ਗੁਰਲਾਲ 16 ਦੀ ਧਰਤੀ ਦਾ। ਉਧਰ ਜਰਨੈਲ ਸਿੰਘ ਜੀ ਨੰਬਰਦਾਰ ਸਾਹਿਬ, ਬਹੁਤ ਵੱਡਾ ਮਾਨ ਪਿਆਰ ਇਹਨਾਂ ਬੋਲਾਂ ਦੇ ਲਈ 500 ਦਾ ਪੁੱਜਦਾ ਕਰ ਗਏ ਹੈ। ਸਰਦਾਰ ਜਰਨੈਲ ਸਿੰਘ ਜੀ ਨੰਬਰਦਾਰ ਸਾਹਿਬ, ਉਹਨਾਂ ਦਾ ਧੰਨਵਾਦ ਹੈ। ਪਰ ਗੁਰਲਾਲ 16 ਵਾਲਾ ਸਾਡੀ ਖੇਡ ਕਬੱਡੀ ਦਾ ਸੁਖਮਨ ਹੈ।
ਇਹ ਕਿਉਂਕਿ ਹੈ ਵੀ ਨਿਮਰਤਾ ਭਰਪੂਰ ਖਿਡਾਰੀ, ਟਾਪ ਦਾ ਨੰਬਰ ਜੋੜ ਚੁੱਕਿਆ ਹੈ। ਆ ਹੁਣ ਕਬੱਡੀ ਪਾਉਣ ਦੇ ਲਈ ਜਿਹੜਾ ਵਧਿਆ ਹੈ, ਗੁਰੂ ਤੇਗ ਬਹਾਦਰ ਖੇਡ ਕਬੱਡੀ ਕਲੱਬ ਬੈਲਜੀਅਮ ਦੀ ਟੀਮ ਦੇ ਲਈ ਖੇਡਣ ਵਾਲਾ ਨੌਜਵਾਨ ਦੇਖਾਂਗੇ। ਇਹ ਵੀ ਯੂਰਪ ਸੋਹਣਾ ਖੇਡ ਕੇ ਆਇਆ। ਕੰਮੂ ਭਲਵਾਨ ਜੀ ਪੁੱਤਾਂ ਤੋਂ ਵੱਧ ਕੇ ਪਿਆਰ ਕਰਦੇ ਐ। ਹੁਣ ਦੇਖਾਂਗੇ ਪੈਂਦੀ ਹੋਈ ਰੇਡ। ਆ ਮੈਂ ਪਹਿਲਾਂ ਗੱਲ ਕੀਤੀ ਹੈ, ਜੋਗੇ ਵਾਲੀਏ ਕੋਚ ਸਾਹਿਬ ਦਾ
ਇਹਨੇ ਕਹਿੰਦੇ ਟਵਿੰਕਲ ਖੰਨਾ ਦਾ ਭੰਗੜਾ ਪਵਾਇਆ ਹੈ।
ਜਦੋਂ ਆਹ ਨੌਜਵਾਨ ਨੇ ਜੱਫੇ ਲਾਏ ਨਾ ਤੇ ਟਵਿੰਕਲ ਖੰਨਾ ਨੇ ਭੰਗੜੇ ਪਾਏ।
ਖੂਨ ਦੇ ਵਿੱਚੋਂ ਕਬੱਡੀ ਮਿਲੀ ਹੈ, ਬਜ਼ੁਰਗ ਜਾਣਦੇ ਹੋਣਗੇ ਬਾਬਾ ਬਲਦੇਵ ਸਿੰਘ ਜੀ। ਇਹ ਬਾਬੇ ਦੇਬੇ ਦਾ ਮੁੰਡਾ ਹੈ ਜਿਹੜਾ ਮਸਤਗੜੀਆ ਕਮਾਲ ਕਰ ਗਿਆ। ਲਾ 16 ਦਾ ਗੁਰਲਾਲ ਆ ਗਿਆ, ਕਬੱਡੀ ਪਾਉਣ ਦੇ ਲਈ ਨੌਜਵਾਨ ਵੱਧ ਚੁੱਕਿਆ ਹੈ। ਗੁਰਦਿੱਤ ਸਿੰਘ ਹੋ ਸਾਹਮਣੇ ਵੀ ਨੌਜਵਾਨ ਹੈ, ਤੈਨੂੰ ਦੁਨੀਆ ਨਿੱਕਾ ਗੁਰਦਿੱਤ ਕਹਿੰਦੀ ਹੈ, ਪਰ ਕਰੰਟ ਕਹਿੰਦੇ ਵੱਡੇ ਗੁਰਦਿੱਤ ਵਾਲਾ ਹੈ। ਆ ਪਹਿਲੇ ਪ੍ਰਾਈਜ਼ ਵਾਲੇ ਭਰਾਵਾਂ ਵੱਲੋਂ, ਸਾਡੇ ਬਲਦੇਵ ਭਰਾਵਾਂ ਵੱਲੋਂ, ਸੁਖਦੇਵ ਵੀਰ ਉਹਨਾਂ ਵੱਲੋਂ, ਇਹ ਬੁਲਾਇਆ ਨਹੀਂ ਸੀ, ਖੁਸ਼ ਹੋ ਕੇ ਦਿੱਤਾ ਭਰਾਵਾਂ ਨੇ 500, 2500 ਰੁਪਇਆ ਹੋ ਗਿਆ। ਲਾ ਗੁਰਲਾਲ, ਇਹ 16 ਵਾਲਾ ਨਹੀਂ, ਇਹ ਘਨੌਰ ਵਾਲਾ ਨਹੀਂ, ਇੱਕ ਵਾਂ ਵਾਲਾ ਖੇਡਿਆ, ਇੱਕ ਵਾਂ ਵਾਲਾ ਖੇਡਿਆ, ਉਹ ਕਬੱਡੀ ਖੇਡਦਾ ਖੇਡਦਾ ਇੰਗਲੈਂਡ ਦੇ ਵਿੱਚ ਸੈਟਲ ਹੋ ਗਿਆ, ਪਰ ਇਹ ਖਡੂਰ ਸਾਹਿਬ ਵਾਲਾ ਪਿਛਲੇ ਦਿਨੀ ਮੋਟਰਸਾਈਕਲ ਦੇ ਨਾਲ ਵੱਡਾ ਸਨਮਾਨ ਹੋਇਆ ਸੀਜ਼ਨ ਕੇ ਨੰਬਰ ਸਟਾਪਰ ਦਾ, ਪਰ ਫਿਰ ਵੀ ਕਲੀਅਰ ਕੀਤਾ ਜਾਵੇਗਾ।
ਇਹ ਗੋਇੰਦਵਾਲ ਸਾਹਿਬ ਵਾਲਾ ਖੇਡ ਮੈਦਾਨ ਦੇ ਵਿੱਚ ਲਓ ਭਿੰਦਾ ਖੇਡ ਮੈਦਾਨ ਦੇ ਵਿੱਚ ਕਬੱਡੀ ਕਬੱਡੀ ਕਰਦਾ ਹੈ। ਭਿੰਦਾ ਖੇਡ ਮੈਦਾਨ ਦੇ ਨੈਲਿਆ ਸਮਝਾ ਲਾ ਆਪਣੇ ਨਾਲ ਦਿਆਂ ਨੂੰ, ਕਹਿ ਦੇ ਮਾਝੇ ਦੇ ਮਝੈਲ ਨੂੰ, ਕਹਿ ਦੇ ਮਾਝੇ ਦੇ ਮਝੈਲ ਨੂੰ। ਆਹ ਸਾਹਮਣੇ ਖੇਡ ਮੈਦਾਨ ਦੇ ਵਿੱਚ ਬਗਿਆੜ ਟੁੱਟ ਟੁੱਟ ਕੇ ਲੱਗਦਾ ਹੈ। ਮਾਝੇ ਵਾਲਿਆ ਜੱਟਾ, ਫਾਦਰ ਸਾਹਿਬ ਦੁਬਈ ਤੋਂ ਜੁੜਿਆ ਹੋਣਾ ਤੇ ਫਾਦਰ ਸਾਹਿਬ ਉਹ ਨਹੀਂ ਜਿਹਨੇ ਕੱਛੇ ਚੁੱਕ ਕੇ ਕਬੱਡੀ ਖੇਡੀ ਹੈ, ਉਹ ਹੈ ਜਿਹਨੇ ਵੱਡਿਆਂ ਵੱਡਿਆਂ ਦੀਆਂ ਟੀ-ਸ਼ਰਟਾਂ ਪਵਾਈਆਂ। ਆਹ ਸਾਹਮਣੇ ਖੇਡ ਮੈਦਾਨ ਦੇ ਵਿੱਚ ਆਪਾਂ ਤੱਕਾਂਗੇ ਗੁਰਲਾਲ 16 ਦੀ ਧਰਤੀ ਦਾ।
ਆਓ ਵੱਡਿਆਂ ਮੱਲਾਂ ਦੀ ਟੱਕਰ ਇੱਥੇ ਰੱਖ, ਵਾਹ ਵੀ 16 ਵਾਲੇ ਐ। ਓਏ ਗੁਰਲਾਲ ਦੀ ਖੇਡ ਕਿੱਦਾਂ ਦੀ ਲੱਗੀ, ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ।
ਰਮਨ
ਮਾਂ ਖੇਡ ਕਬੱਡੀ ਨੂੰ ਵੱਡੀ ਦੇਣ ਹੈ ਜਿਨ੍ਹਾਂ ਦੀ, ਉਹਨਾਂ ਦਾ ਪਿਆਰ ਹੈ ਸਰਦਾਰ ਆਦੇਸ਼ ਪ੍ਰਤਾਪ ਸਿੰਘ ਜੀ ਕੈਰੋਂ ਸਾਹਿਬ ਉਹਨਾਂ ਨਾਲ।
ਵੱਡਾ ਐਲਾਨ ਹੈ,
ਤੇ ਕਹਿੰਦੇ ਕੈਰੋਂ ਸਾਹਿਬ ਦਾ ਜੀ ਜਨਮ ਦਿਨ ਵੀ ਹੈ, ਪਰਮਾਤਮਾ ਉਹਨਾਂ ਨੂੰ ਵੀ ਚੜ੍ਹਦੀ ਕਲਾ ਚ ਰੱਖਣ। ਇਹ ਸਰਦਾਰ ਮਨਜਿੰਦਰ ਸਿੰਘ ਜੀ ਲਾਲਪੁਰਾ ਸਾਹਿਬ ਉਹਨਾਂ ਦਾ ਪਿੰਡ ਹੈ, ਸ਼ੇਰੇ ਦੀ ਕਬੱਡੀ ਹੈ। ਦੇਖਾਂਗੇ ਬਾਜੂ ਦੀ ਕੋਸ਼ਿਸ਼ ਤੇ ਨੰਬਰ ਬਾਜੂ ਭਲਵਾਨ ਦਾ, ਤਾੜੀਆਂ ਮਾਰੋ ਬਾਜੂ ਦੇ ਲਈ ਜ਼ੋਰਦਾਰ। ਹਾਂਜੀ ਇਧਰ ਮਾਂ ਖੇਡ ਕਬੱਡੀ ਦੀ ਗੱਲ ਕਰੀਏ, ਦੁਨੀਆ ਦੇ ਨਾਮਵਰ ਖਿਡਾਰੀ ਖੇਡ ਰਿਹਾ ਹੈ।
ਲਓ
16 ਵਾਲੇ ਗੁਰਲਾਲ ਨੂੰ ਕੌਣ ਕੌਣ ਪਿਆਰ ਕਰਦਾ, ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ। ਵੱਡਾ ਮੱਲ ਵੱਧ ਚੁੱਕਿਆ ਹੈ, ਚੋਹਲਾ ਸਾਹਿਬ ਦੀ ਟੀਮ ਦੀ ਰੀੜ ਦੀ ਹੱਡੀ ਬਣ ਕੇ ਖੇਡਦਾ ਹੈ। ਇਧਰਲੀ ਸਾਈਡ ਦੇਖਾਂਗੇ ਪੁਆਇੰਟ ਜਿਹੜਾ 16 ਦਾ ਗੁਰਲਾਲ ਆਪਣੀ ਟੀਮ ਦੇ ਖਾਤੇ ਜੋੜ ਚੁੱਕਿਆ ਹੈ। ਇੱਕ ਗੁਰਲਾਲ ਨੇ ਸਿਰੇ ਦਾ ਨੰਬਰ ਜੋੜਿਆ ਹੈ, ਇੱਕ ਗੁਰਲਾਲ ਕਬੱਡੀ ਪਾਉਣ ਦੇ ਲਈ ਵੱਧ ਚੁੱਕਿਆ ਹੈ, ਇੱਕ ਉਹ ਗੁਰਲਾਲ ਹੈ ਜਿਹਦਾ ਕਹਿੰਦੇ ਗੀਤਾਂ ਦੇ ਵਿੱਚ ਨਾਮ ਚੱਲਿਆ ਹੈ, ਜਿਹੜਾ ਸਿਆਸਤ ਦੀ ਦੁਨੀਆ ਦਾ ਵੱਡਾ ਨਾਮ ਬਣ ਗਿਆ। ਉਹ ਕਹਿੰਦੇ ਘਨੌਰ ਵਾਲੇ ਗੁਰਲਾਲ ਦੀਆਂ ਗੱਲਾਂ ਹੈ। ਆ ਖਡੂਰ ਸਾਹਿਬ ਦੀ ਇਤਿਹਾਸਕ ਧਰਤੀ ਤੋਂ ਆਇਆ, ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਤੇ ਮੁਕਾਬਲਾ ਦੇਖਾਂਗੇ। ਆ ਜੋਗੇ ਵਾਲੀਆ, ਜੋਗੇ ਵਾਲੀਆ ਕਾਹਲੋਂ ਸਾਹਿਬ ਦਾ ਚੰਡਿਆ ਖਿਡਾਰੀ ਹੈ ਕਿ ਕੋਚਾਂ ਵਿੱਚੋਂ ਕੋਚ ਜੱਟ ਜੋਗੇਵਾਲ ਦਾ, ਜਿਹੜਾ ਉੱਡਣੇ ਸਪੇਰੇ ਦੁੱਧ ਪਾ ਕੇ ਪਾਲਦਾ, ਕੋਚਾਂ ਵਿੱਚੋਂ ਕੋਚ ਜੱਟ ਜੋਗੇਵਾਲ ਦਾ। ਇਧਰਲੀ ਸਾਈਡ ਨੈਲਾ ਬਘਿਆੜ ਜੋਗੇ ਵਾਲੀਆ ਕਮਾਲ ਕਰ ਗਏ।
ਕਿਉਂਕਿ ਜਦੋਂ ਆਪਾਂ ਗਊਆਂ ਚਾਰਦੇ ਆ ਨਾ, ਤੇ ਜਦੋਂ ਆਪਾਂ ਨਿੱਕੇ ਹੁੰਦੇ ਡੰਗਰ ਸਾਰੇ ਚਾਰਦੇ ਰਹੇ ਆ, ਜਦੋਂ ਡੰਗਰ ਚਾਰਦੇ ਆ ਫਿਰ ਝਾੜੀਆਂ ਦੇ ਵਿੱਚ ਪੈਰ ਵੱਜਦੇ ਆ, ਜ਼ਖਮ ਹੋ ਜਾਂਦੇ ਆ, ਜ਼ਖਮ ਹੋ ਜਾਂਦੇ ਆ ਤੇ ਫਿਰ ਉੱਥੇ ਕੀੜੇ ਪੈ ਗਏ ਸੀਗੇ। ਮਹਾਂਪੁਰਸ਼ ਕਹਿੰਦੇ ਸੀ ਵੀ ਇਹ ਇਹਨਾਂ ਦੀ ਖੁਰਾਕ ਹੈ, ਇਹਨਾਂ ਨੂੰ ਮਾਰਨਾ ਨਹੀਂ। ਦੇਖ ਲਓ ਵੀ ਉਹ ਕਿੱਡੀ ਕੁ ਵੱਡੀ ਰੂਹ ਸੀ ਬਾਬਾ ਪਾਲਾ ਸਿੰਘ ਜੀ ਗਊਆਂ ਵਾਲੇ, ਉਹ ਕਹਿੰਦੇ ਉੱਚੀ ਤੇ ਸੁੱਚੀ ਸ਼ਖਸੀਅਤ ਦੇ ਮਾਲਕ।
ਲਓ ਇਧਰਲੀ ਸਾਈਡ ਬੰਦਗੀ ਵੱਡੀ, ਪਰ ਸਾਹਮਣੇ ਵਾਹ ਵਾਹ, ਆ ਜੱਫਾ ਚੋਟੀ ਦਾ ਹੋਵੇਗਾ ਕਿ ਨਹੀਂ ਗੱਲ ਸਮੇਂ ਦੀ। ਏ ਬੱਲੇ ਬੱਲੇ, ਕਿਆ ਬਾਤ ਹੈ। ਮਾਲ ਚੱਕੀਆ ਡੱਕਿਆ ਗਿਆ, ਮਾਲ ਚੱਕੀਆ ਡੱਕਿਆ ਗਿਆ। ਮਨਸੂਰ ਦੇਵੇ ਵਾਲਾ ਤੇਜ਼ੀ ਕਮਾਲ ਕਰ ਗਿਆ। ਇੱਕ ਵਾਰ ਤਾੜੀਆਂ ਮਾਰ ਦਿਓ, ਜੱਫਾ ਚੋਟੀ ਦਾ ਲੱਗਿਆ।
ਲਓ ਗੁਰਲਾਲ 16 ਵਾਲਾ ਖੇਡ ਮੈਦਾਨ ਦੇ ਵਿੱਚ ਕਬੱਡੀ ਕਬੱਡੀ ਕਰਦਾ ਮੇਰੇ ਪੰਜਾਬੀ ਵੀਰਿਓ। ਇਹਨੇ ਕਹਿੰਦੇ ਸਕਾਰਪੀਓ ਮਾਨ ਸਨਮਾਨ ਦੇ ਵਿੱਚ ਉਹ ਹਾਸਲ ਕੀਤੀ ਹੈ।
ਜਿਹੜੇ ਮੇਲੇ ਮਨਾਏ ਜਾਂਦੇ ਆ, ਇਧਰਲੀ ਸਾਈਡ 16 ਦਾ ਗੁਰਲਾਲ ਕਬੱਡੀ ਪਾ ਰਿਹਾ।
ਲਓ ਗੁਰਲਾਲ 16 ਦੀ ਧਰਤੀ ਦਾ। ਉਧਰ ਜਰਨੈਲ ਸਿੰਘ ਜੀ ਨੰਬਰਦਾਰ ਸਾਹਿਬ, ਬਹੁਤ ਵੱਡਾ ਮਾਨ ਪਿਆਰ ਇਹਨਾਂ ਬੋਲਾਂ ਦੇ ਲਈ 500 ਦਾ ਪੁੱਜਦਾ ਕਰ ਗਏ ਹੈ। ਸਰਦਾਰ ਜਰਨੈਲ ਸਿੰਘ ਜੀ ਨੰਬਰਦਾਰ ਸਾਹਿਬ, ਉਹਨਾਂ ਦਾ ਧੰਨਵਾਦ ਹੈ। ਪਰ ਗੁਰਲਾਲ 16 ਵਾਲਾ ਸਾਡੀ ਖੇਡ ਕਬੱਡੀ ਦਾ ਸੁਖਮਨ ਹੈ।
ਇਹ ਕਿਉਂਕਿ ਹੈ ਵੀ ਨਿਮਰਤਾ ਭਰਪੂਰ ਖਿਡਾਰੀ, ਟਾਪ ਦਾ ਨੰਬਰ ਜੋੜ ਚੁੱਕਿਆ ਹੈ। ਆ ਹੁਣ ਕਬੱਡੀ ਪਾਉਣ ਦੇ ਲਈ ਜਿਹੜਾ ਵਧਿਆ ਹੈ, ਗੁਰੂ ਤੇਗ ਬਹਾਦਰ ਖੇਡ ਕਬੱਡੀ ਕਲੱਬ ਬੈਲਜੀਅਮ ਦੀ ਟੀਮ ਦੇ ਲਈ ਖੇਡਣ ਵਾਲਾ ਨੌਜਵਾਨ ਦੇਖਾਂਗੇ। ਇਹ ਵੀ ਯੂਰਪ ਸੋਹਣਾ ਖੇਡ ਕੇ ਆਇਆ। ਕੰਮੂ ਭਲਵਾਨ ਜੀ ਪੁੱਤਾਂ ਤੋਂ ਵੱਧ ਕੇ ਪਿਆਰ ਕਰਦੇ ਐ। ਹੁਣ ਦੇਖਾਂਗੇ ਪੈਂਦੀ ਹੋਈ ਰੇਡ। ਆ ਮੈਂ ਪਹਿਲਾਂ ਗੱਲ ਕੀਤੀ ਹੈ, ਜੋਗੇ ਵਾਲੀਏ ਕੋਚ ਸਾਹਿਬ ਦਾ ਚੰਡਿਆ ਖਿਡਾਰੀ ਹੈ।
ਇਹਨੇ ਕਹਿੰਦੇ ਟਵਿੰਕਲ ਖੰਨਾ ਦਾ ਭੰਗੜਾ ਪਵਾਇਆ ਹੈ। ਜਦੋਂ ਆਹ ਨੌਜਵਾਨ ਨੇ ਜੱਫੇ ਲਾਏ ਨਾ ਤੇ ਟਵਿੰਕਲ ਖੰਨਾ ਨੇ ਭੰਗੜੇ ਪਾਏ।
ਖੂਨ ਦੇ ਵਿੱਚੋਂ ਕਬੱਡੀ ਮਿਲੀ ਹੈ, ਬਜ਼ੁਰਗ ਜਾਣਦੇ ਹੋਣਗੇ ਬਾਬਾ ਬਲਦੇਵ ਸਿੰਘ ਜੀ। ਇਹ ਬਾਬੇ ਦੇਬੇ ਦਾ ਮੁੰਡਾ ਹੈ ਜਿਹੜਾ ਮਸਤਗੜੀਆ ਕਮਾਲ ਕਰ ਗਿਆ। ਲਾ 16 ਦਾ ਗੁਰਲਾਲ ਆ ਗਿਆ। ਕਬੱਡੀ ਪਾਉਣ ਦੇ ਲਈ ਨੌਜਵਾਨ ਵੱਧ ਚੁੱਕਿਆ ਹੈ। ਗੁਰਦਿੱਤ ਸਿੰਘ ਹੋ ਸਾਹਮਣੇ ਵੀ ਨੌਜਵਾਨ ਹੈ। ਤੈਨੂੰ ਦੁਨੀਆ ਨਿੱਕਾ ਗੁਰਦਿੱਤ ਕਹਿੰਦੀ ਹੈ, ਪਰ ਕਰੰਟ ਕਹਿੰਦੇ ਵੱਡੇ ਗੁਰਦਿੱਤ ਵਾਲਾ ਹੈ। ਆ ਪਹਿਲੇ ਪ੍ਰਾਈਜ਼ ਵਾਲੇ ਭਰਾਵਾਂ ਵੱਲੋਂ, ਸਾਡੇ ਬਲਦੇਵ ਭਰਾਵਾਂ ਵੱਲੋਂ, ਸੁਖਦੇਵ ਵੀਰ ਉਹਨਾਂ ਵੱਲੋਂ, ਇਹ ਬੁਲਾਇਆ ਨਹੀਂ ਸੀ, ਖੁਸ਼ ਹੋ ਕੇ ਦਿੱਤਾ ਭਰਾਵਾਂ ਨੇ 500, 2500 ਰੁਪਇਆ ਹੋ ਗਿਆ। ਲਾ ਗੁਰਲਾਲ, ਇਹ 16 ਵਾਲਾ ਨਹੀਂ, ਇਹ ਘਨੌਰ ਵਾਲਾ ਨਹੀਂ, ਇੱਕ ਵਾਂ ਵਾਲਾ ਖੇਡਿਆ, ਇੱਕ ਵਾਂ ਵਾਲਾ ਖੇਡਿਆ, ਉਹ ਕਬੱਡੀ ਖੇਡਦਾ ਖੇਡਦਾ ਇੰਗਲੈਂਡ ਦੇ ਵਿੱਚ ਸੈਟਲ ਹੋ ਗਿਆ ਹੈ।
ਇਹ ਗੋਇੰਦਵਾਲ ਸਾਹਿਬ ਵਾਲਾ ਖੇਡ ਮੈਦਾਨ ਦੇ ਵਿੱਚ।
ਪਰ ਇਹ ਖਡੂਰ ਸਾਹਿਬ ਵਾਲਾ ਪਿਛਲੇ ਦਿਨੀ ਮੋਟਰਸਾਈਕਲ ਦੇ ਨਾਲ ਵੱਡਾ ਸਨਮਾਨ ਹੋਇਆ ਸੀਜ਼ਨ ਕੇ ਨੰਬਰ ਸਟਾਪਰ ਦਾ, ਪਰ ਫਿਰ ਵੀ ਕਲੀਅਰ ਕੀਤਾ ਜਾਵੇਗਾ।
ਲਓ ਭਿੰਦਾ ਖੇਡ ਮੈਦਾਨ ਦੇ ਵਿੱਚ ਕਬੱਡੀ ਕਬੱਡੀ ਕਰਦਾ ਹੈ। ਭਿੰਦਾ ਖੇਡ ਮੈਦਾਨ ਦੇ ਨੈਲਿਆ, ਸਮਝਾ ਲਾ ਆਪਣੇ ਨਾਲ ਦਿਆਂ ਨੂੰ, ਕਹਿ ਦੇ ਮਾਝੇ ਦੇ ਮਝੈਲ ਨੂੰ, ਕਹਿ ਦੇ ਮਾਝੇ ਦੇ ਮਝੈਲ ਨੂੰ। ਆਹ ਸਾਹਮਣੇ ਖੇਡ ਮੈਦਾਨ ਦੇ ਵਿੱਚ ਬਗਿਆੜ ਟੁੱਟ ਟੁੱਟ ਕੇ ਲੱਗਦਾ ਹੈ। ਮਾਝੇ ਵਾਲਿਆ ਜੱਟਾ, ਫਾਦਰ ਸਾਹਿਬ ਦੁਬਈ ਤੋਂ ਜੁੜਿਆ ਹੋਣਾ ਤੇ ਫਾਦਰ ਸਾਹਿਬ ਉਹ ਨਹੀਂ ਜਿਹਨੇ ਕੱਛੇ ਚੁੱਕ ਕੇ ਕਬੱਡੀ ਖੇਡੀ ਹੈ, ਉਹ ਹੈ ਜਿਹਨੇ ਵੱਡਿਆਂ ਵੱਡਿਆਂ ਦੀਆਂ ਟੀ-ਸ਼ਰਟਾਂ ਪਵਾਈਆਂ। ਆਹ ਸਾਹਮਣੇ ਖੇਡ ਮੈਦਾਨ ਦੇ ਵਿੱਚ ਆਪਾਂ ਤੱਕਾਂਗੇ ਗੁਰਲਾਲ 16 ਦੀ ਧਰਤੀ ਦਾ।
ਆਓ ਵੱਡਿਆਂ ਮੱਲਾਂ ਦੀ ਟੱਕਰ ਇੱਥੇ ਰੱਖ, ਵਾਹ ਵੀ 16 ਵਾਲੇ ਐ। ਓਏ ਗੁਰਲਾਲ ਦੀ ਖੇਡ ਕਿੱਦਾਂ ਦੀ ਲੱਗੀ? ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ।
ਰਮਨ।
ਮਾਂ ਖੇਡ ਕਬੱਡੀ ਨੂੰ ਵੱਡੀ ਦੇਣ ਹੈ ਜਿਨ੍ਹਾਂ ਦੀ, ਉਹਨਾਂ ਦਾ ਪਿਆਰ ਹੈ ਸਰਦਾਰ ਆਦੇਸ਼ ਪ੍ਰਤਾਪ ਸਿੰਘ ਜੀ ਕੈਰੋਂ ਸਾਹਿਬ ਉਹਨਾਂ ਨਾਲ।
ਵੱਡਾ ਐਲਾਨ ਹੈ।
ਤੇ ਕਹਿੰਦੇ ਕੈਰੋਂ ਸਾਹਿਬ ਦਾ ਜੀ ਜਨਮ ਦਿਨ ਵੀ ਹੈ, ਪਰਮਾਤਮਾ ਉਹਨਾਂ ਨੂੰ ਵੀ ਚੜ੍ਹਦੀ ਕਲਾ ਚ ਰੱਖਣ। ਇਹ ਸਰਦਾਰ ਮਨਜਿੰਦਰ ਸਿੰਘ ਜੀ ਲਾਲਪੁਰਾ ਸਾਹਿਬ ਉਹਨਾਂ ਦਾ ਪਿੰਡ ਹੈ, ਸ਼ੇਰੇ ਦੀ ਕਬੱਡੀ ਹੈ। ਦੇਖਾਂਗੇ ਬਾਜੂ ਦੀ ਕੋਸ਼ਿਸ਼ ਤੇ ਨੰਬਰ ਬਾਜੂ ਭਲਵਾਨ ਦਾ। ਤਾੜੀਆਂ ਮਾਰੋ ਬਾਜੂ ਦੇ ਲਈ ਜ਼ੋਰਦਾਰ। ਹਾਂਜੀ ਸੁੱਖਾ ਸਾਹਿਬ।
ਲਓ ਸਾਹਮਣੇ ਘੋੜਾ ਖੇਡ ਮੈਦਾਨ ਦੇ ਵਿੱਚ ਕਬੱਡੀ।